ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ ਅੰਮ੍ਰਿਤ ਵੇਲੇ ਬਾਰੇ ਕਿ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਕਿੰਜ ਅੰਮ੍ਰਿਤ ਘੋਲ ਦਿੰਦਾ ਹੈ। ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖਾਂ ਦਾ ਜੀਵਨ ਕਿਸ ਤਰ੍ਹਾਂ ਸੋਹਣਾ ਅਤੇ ਸੁਚੱਜਾ ਬਣਦਾ ਹੈ। ਆਪਾਂ ਅਕਸਰ ਹੀ ਆਪ ਜੀ ਦੇ ਨਾਲ ਅੰਮ੍ਰਿਤ ਵੇਲੇ ਦੇ ਫਾਇਦਿਆਂ ਬਾਰੇ ਗੱਲ ਕਰਦੇ ਹਾਂ ਕਿ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਰਹਿੰਦੇ ਆ। ਅਸੀਂ ਆਪਣੇ ਹਰ ਇੱਕ ਕੰਮਕਾਰ ਨੂੰ ਵਧੀਆ ਤਰੀਕੇ ਦੇ ਨਾਲ ਸਹੀ ਸਮੇਂ ਤੇ ਕਰ ਪਾਉਂਦੇ ਆ। ਮਤਲਬ ਹਮੇਸ਼ਾ ਆਪਾਂ ਗੱਲ ਕਰਦੇ ਆ ਅੰਮ੍ਰਿਤ ਵੇਲੇ ਦੇ ਫਾਇਦਿਆਂ ਬਾਰੇ, ਅੰਮ੍ਰਿਤ ਵੇਲੇ ਉੱਠਣ ਬਾਰੇ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਲੇਟ ਉੱਠਣ ਵਾਲੇ ਭੈਣ ਭਰਾਵਾਂ ਦੇ ਲਈ ਕਿ ਲੇਟ ਉੱਠਣ ਦੇ ਬਾਵਜੂਦ ਆਪਾਂ ਆਪਣੇ ਜੀਵਨ ਨੂੰ ਕਿੰਜ ਸੋਹਣਾ ਸੁਚੱਜਾ ਬਣਾ ਸਕਦੇ ਹਾਂ। ਲੇਟ ਉੱਠਣ ਵਾਲੇ ਭੈਣ ਭਰਾ ਆਪਣੀਆਂ ਕੁਝ ਕੁ ਆਦਤਾਂ ਦੇ ਵਿੱਚ ਬਦਲਾਵ ਕਰਕੇ ਆਪਣੇ ਮਨ ਦੇ ਕਾਹਲੇਪਣ ਨੂੰ ਦੂਰ ਕਰ ਸਕਦੇ ਆ, ਆਪਣੇ ਹਰ ਇੱਕ ਕੰਮ ਨੂੰ ਉਹ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਕਰ ਸਕਦੇ ਆ। ਮਤਲਬ ਆ ਕੁਝ ਕੁ ਆਦਤਾਂ ਬਦਲਣ ਕਰਕੇ ਲੇਟ ਉੱਠਣ ਵਾਲਿਆਂ ਦਾ ਜੀਵਨ ਵੀ ਬਹੁਤ ਸੋਹਣਾ ਅਤੇ ਸੁਚੱਜਾ ਬਣ ਸਕਦਾ ਹੈ। ਤਨ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿ ਸਕਦੇ ਆ। ਉਹ ਕਿਸ ਤਰ੍ਹਾਂ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਕਹਾਣੀ ਦੇ ਰਾਹੀਂ ਸਮਝਾਂਗੇ, ਕਿਉਂਕਿ ਸੰਗਤ ਜੀ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਤਾਂ ਇਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਲੜਕਾ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਉਹ ਨੌਜਵਾਨ ਲੜਕੇ ਦੇ ਸੁਭਾਅ ਅਤੇ ਆਦਤਾਂ ਦੇ ਵਿੱਚ ਅਚਾਨਕ ਤਬਦੀਲੀ ਆਉਣ ਲੱਗ ਗਈ। ਉਹ ਸਵੇਰੇ ਲੇਟ ਉੱਠਣ ਦਾ ਆਦੀ ਹੋ ਗਿਆ। ਸੂਰਜ ਚੜ੍ਹੇ ਤੱਕ ਸੁੱਤਾ ਰਹਿੰਦਾ, ਪਰ ਇੰਨਾ ਸੌਣ ਦੇ ਬਾਵਜੂਦ ਵੀ ਜਦ ਉਹ ਉੱਠਦਾ ਤਾਂ ਆਪਣੇ ਸਰੀਰ ਨੂੰ ਥੱਕਿਆ ਟੁੱਟਿਆ ਮਹਿਸੂਸ ਕਰਦਾ। ਕਹਿੰਦੇ ਉਹ ਕਿਸੇ ਵੀ ਕੰਮ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਸੀ ਕਰ ਪਾਉਂਦਾ। ਇਸ ਕਰਕੇ ਉਹਦੇ ਸੁਭਾਅ ਦੇ ਵਿੱਚ ਵੀ ਚਿੜਚਿੜਾਪਨ ਰਹਿਣ ਲੱਗ ਗਿਆ। ਉਹ ਕਿਸੇ ਦੇ ਨਾਲ ਵੀ ਗੱਲ ਕਰਕੇ ਰਾਜੀ ਨਹੀਂ ਸੀ। ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰਦਾ। ਉਦਾਸੀ, ਪਰੇਸ਼ਾਨੀ, ਥਕਾਵਟ ਉਹਦੇ ਚਿਹਰੇ ਤੋਂ ਹੀ ਨਜ਼ਰ ਆਉਂਦੀ ਸੀ। ਕਹਿੰਦੇ ਇਹ ਸਭ ਕੁਝ ਦੇਖ ਕੇ ਉਹਦੇ ਮਾਤਾ ਪਿਤਾ ਨੂੰ ਉਹਦੀ ਬਹੁਤ ਜ਼ਿਆਦਾ ਚਿੰਤਾ ਹੋਣ ਲੱਗੀ। ਮਾਤਾ ਪਿਤਾ ਨੇ ਕਈ ਵਾਰ ਆਪਣੇ ਬੱਚੇ ਨੂੰ ਸਮਝਾਇਆ ਕਿ ਪੁੱਤਰ, ਤੂੰ ਆਪਣੀਆਂ ਆਦਤਾਂ ਦੇ ਵਿੱਚ ਬਦਲਾਵ ਕਰ, ਸਵੇਰੇ ਜਲਦੀ ਉੱਠਿਆ ਕਰ, ਉੱਠ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਸੈਰ ਕਰਿਆ ਕਰ, ਇਹਦੇ ਨਾਲ ਤੇਰਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਰਹਿਣਗੇ, ਤੂੰ ਆਪਣੇ ਸਾਰੇ ਹੀ ਕੰਮਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਵੇਂਗਾ। ਪਰ ਕਹਿੰਦੇ ਮਾਤਾ ਪਿਤਾ ਦੀ ਸਮਝਾਈ ਹੋਈ ਕਿਸੇ ਵੀ ਗੱਲ ਦਾ ਅਸਰ ਉਹ ਬੱਚੇ ਤੇ ਨਹੀਂ ਸੀ ਹੁੰਦਾ। ਕਹਿੰਦੇ ਮਾਤਾ ਪਿਤਾ ਦੀ ਚਿੰਤਾ ਹੋਰ ਵਧਣ ਲੱਗੀ ਕਿ ਸਾਡਾ ਬੱਚਾ ਤਾਂ ਦਿਨੋਂ ਦਿਨ ਨਾਸਤਿਕ ਹੁੰਦਾ ਜਾ ਰਿਹਾ ਹੈ, ਕੋਈ ਪਾਠ ਪੂਜਾ ਵੱਲ ਧਿਆਨ ਨਹੀਂ ਆ, ਕੋਈ ਆਪਣੇ ਸਰੀਰ ਵੱਲ ਧਿਆਨ ਨਹੀਂ ਆ, ਏਦਾਂ ਤਾਂ ਕੰਮ ਬਹੁਤ ਖਰਾਬ ਹੋ ਜਾਵੇਗਾ, ਇਹ ਤਾਂ ਦਿਨੋਂ ਦਿਨ ਆਲਸੀ ਹੁੰਦਾ ਜਾ ਰਿਹਾ ਹੈ, ਹੌਲੀ ਹੌਲੀ ਇਹਦੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਜਾਣਗੇ, ਇਹ ਤਨ ਅਤੇ ਮਨ ਪੱਖੋਂ ਬਿਮਾਰ ਹੋ ਜਾਵੇਗਾ। ਸੋ ਕਹਿੰਦੇ ਬੜੀ ਹੀ ਸੋਚ ਵਿਚਾਰ ਤੋਂ ਬਾਅਦ ਉਹ ਮਾਤਾ ਪਿਤਾ ਨੇ ਫੈਸਲਾ ਕੀਤਾ ਵੀ ਇਹਨੂੰ ਕਿਸੇ ਸੰਤ ਮਹਾਤਮਾ ਜੀ ਦੇ ਕੋਲ ਲੈ ਕੇ ਜਾਂਦੇ ਆ, ਕੋਈ ਸੰਤ ਮਹਾਤਮਾ ਜੀ ਹੀ ਇਹਨੂੰ ਸਿੱਧੇ ਰਾਹੇ ਪਾ ਸਕਦੇ ਆ, ਇਹਨੂੰ ਸਹੀ ਤਰੀਕੇ ਦੇ ਨਾਲ ਸਮਝਾ ਸਕਦੇ ਆ। ਸੋ ਕਹਿੰਦੇ ਉਹਨਾਂ ਨੂੰ ਇੱਕ ਸੰਤ ਜੀ ਦੇ ਬਾਰੇ ਪਤਾ ਲੱਗਾ ਕਿ ਇਹ ਸੰਤ ਜੀ ਹਰ ਮੁਸ਼ਕਲ ਦਾ ਹੱਲ ਕਰ ਦਿੰਦੇ ਆ। ਬਹੁਤ ਸਾਰੇ ਲੋਕ ਉਹਨਾਂ ਦੇ ਕੋਲ ਆਪੋ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਪੁੱਛਣ ਦੇ ਲਈ ਜਾਂਦੇ ਆ ਅਤੇ ਕੁਝ ਨੌਜਵਾਨ ਲੜਕੇ ਤਾਂ ਉਹ ਸੰਤ ਮਹਾਤਮਾ ਜੀ ਦੇ ਕੋਲ ਹੀ ਰਹਿੰਦੇ ਆ ਅਧਿਆਤਮਿਕ ਵਿੱਦਿਆ ਹਾਸਲ ਕਰਨ ਦੇ ਲਈ। ਸੋ ਕਹਿੰਦੇ ਮਾਤਾ ਪਿਤਾ ਵੀ ਆਪਣੇ ਪੁੱਤਰ ਨੂੰ ਉਹ ਸੰਤ ਮਹਾਤਮਾ ਜੀ ਦੇ ਕੋਲ ਲੈ ਗਏ ਅਤੇ ਜਾ ਕੇ ਸਾਰੀ ਗੱਲਬਾਤ ਦੱਸੀ ਕਿ ਇਸ ਤਰ੍ਹਾਂ ਸਾਡੇ ਬੱਚੇ ਦੇ ਸੁਭਾਅ ਅਤੇ ਆਦਤਾਂ ਦੇ ਵਿੱਚ ਅਚਾਨਕ ਹੀ ਕੁਝ ਤਬਦੀਲੀਆਂ ਆਈਆਂ ਨੇ ਅਤੇ ਇਹ ਤਬਦੀਲੀਆਂ ਚੰਗੀਆਂ ਨਹੀਂ ਹਨ। ਇਹ ਲੇਟ ਉੱਠਣ ਦਾ ਆਦੀ ਹੋ ਗਿਆ ਏ, ਆਪਣੇ ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਮਨ ਲਾ ਕੇ ਨਹੀਂ ਕਰ ਪਾਉਂਦਾ ਅਤੇ ਆਪਣੀ ਚਿੰਤਾ ਬਾਰੇ ਵੀ ਦੱਸਿਆ ਕਿ ਸਾਨੂੰ ਇਸ ਦੀ ਬਹੁਤ ਚਿੰਤਾ ਹੈ ਕਿ ਜੇਕਰ ਇਹੀ ਹਾਲਾਤ ਰਹੇ ਤਾਂ ਫਿਰ ਇਹ ਆਪਣੇ ਜੀਵਨ ਦੇ ਵਿੱਚ ਤਾਂ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ, ਸੁਖੀ ਨਹੀਂ ਰਹਿ ਸਕਦਾ। ਕਹਿੰਦੇ ਸੰਤ ਮਹਾਤਮਾ ਜੀ ਨੇ ਸਾਰੀ ਗੱਲਬਾਤ ਸੁਣੀ ਅਤੇ ਉਹ ਨੌਜਵਾਨ ਲੜਕੇ ਨੂੰ ਕਿਹਾ ਕਿ ਕੀ ਗੱਲ ਪੁੱਤਰ, ਤੂੰ ਨਹੀਂ ਚਾਹੁੰਦਾ ਕਿ ਤੇਰਾ ਜੀਵਨ ਖੁਸ਼ਹਾਲ ਹੋਵੇ, ਤੂੰ ਵੀ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਵੇਂ? ਤੇ ਕਹਿੰਦੇ ਨੌਜਵਾਨ ਲੜਕੇ ਨੇ ਕਿਹਾ, ਮਹਾਤਮਾ ਜੀ, ਚਾਹੁੰਦਾ ਹਾਂ ਕਿ ਮੈਂ ਵੀ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਵਾਂ, ਤੰਦਰੁਸਤ ਰਵਾਂ, ਖੁਸ਼ ਰਵਾਂ, ਪਰ ਮਹਾਤਮਾ ਜੀ ਮੈਂ ਆਪਣੀਆਂ ਕੁਝ ਕੁ ਆਦਤਾਂ ਨੂੰ ਚਾਹ ਕੇ ਵੀ ਛੱਡ ਨਹੀਂ ਪਾ ਰਿਹਾ। ਮਹਾਤਮਾ ਜੀ ਨੇ ਕਿਹਾ ਵੀ ਪੁੱਤਰ, ਜੇਕਰ ਤੂੰ ਆਪਣੀਆਂ ਮਾੜੀਆਂ ਆਦਤਾਂ ਨੂੰ ਛੱਡਣਾ ਚਾਹੁੰਦਾ ਹੈ ਤਾਂ ਅਸੀਂ ਛੁਡਵਾ ਸਕਦੇ ਹਾਂ, ਪਰ ਇਹਦੇ ਲਈ ਤੈਨੂੰ ਕੁਝ ਕੁ ਦਿਨ ਸਾਡੇ ਕੋਲ ਰਹਿਣਾ ਪਵੇਗਾ। ਕਹਿੰਦੇ ਮਾਤਾ ਪਿਤਾ ਤਾਂ ਝੱਟ ਰਾਜੀ ਹੋ ਗਏ ਆਪਣੇ ਬੱਚੇ ਨੂੰ ਉਹ ਸੰਤ ਮਹਾਤਮਾ ਜੀ ਦੇ ਕੋਲ ਛੱਡਣ ਦੇ ਲਈ, ਪਰ ਇਹ ਲੜਕੇ ਦੇ ਮਨ ਦੇ ਵਿੱਚ ਕੁਝ ਸਵਾਲ ਸਨ। ਇਹਨੇ ਮਹਾਤਮਾ ਜੀ ਨੂੰ ਕਿਹਾ ਕਿ ਮਹਾਤਮਾ ਜੀ, ਮੈਂ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਸੰਤ ਮਹਾਤਮਾ ਲੋਕ ਆਪ ਵੀ ਸਵੇਰੇ ਜਲਦੀ ਉੱਠਦੇ ਆ ਅਤੇ ਆਪਣੇ ਕੋਲ ਆਏ ਹਰ ਇਨਸਾਨ ਨੂੰ ਵੀ ਸਵੇਰੇ ਜਲਦੀ ਉੱਠਣ ਦੀ ਹੀ ਸਲਾਹ ਦਿੰਦੇ ਆ, ਪਰ ਸੰਤ ਜੀ ਮੈਂ ਆਪ ਜੀ ਦੇ ਨਾਲ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਮੇਰੇ ਤੋਂ ਸਵੇਰੇ ਜਲਦੀ ਨਹੀਂ ਉੱਠਿਆ ਜਾਣਾ, ਮੈਂ ਲੇਟ ਉੱਠਣ ਦਾ ਆਦੀ ਹਾਂ, ਮੈਂ ਸੂਰਜ ਚੜ੍ਹਨ ਤੋਂ ਬਾਅਦ ਉੱਠਦਾ ਹਾਂ ਅਤੇ ਨਾ ਹੀ ਮੈਂ ਕੋਈ ਬਹੁਤੀ ਭਗਤੀ ਕਰ ਸਕਦਾ ਹਾਂ। ਕਹਿੰਦੇ ਸੰਤ ਮਹਾਤਮਾ ਜੀ ਮੁਸਕਰਾਏ ਅਤੇ ਕਹਿਣ ਲੱਗੇ ਵੀ ਪੁੱਤਰ, ਅਸੀਂ ਤਾਂ ਤੈਨੂੰ ਸਵੇਰੇ ਜਲਦੀ ਉੱਠਣ ਦੇ ਲਈ ਕਿਹਾ ਹੀ ਨਹੀਂ ਆ। ਤੂੰ ਜਿੰਨਾ ਸੌਣਾ ਚਾਹੁੰਦਾ ਹੈ, ਜਦੋਂ ਤੱਕ ਸੌਣਾ ਚਾਹੁੰਦਾ ਹੈ ਉਦੋਂ ਤੱਕ ਸੌਂ ਸਕਦਾ ਹੈ, ਪਰ ਕੁਝ ਕੁ ਕੰਮ ਤੈਨੂੰ ਸਾਡੇ ਕਹੇ ਅਨੁਸਾਰ ਕਰਨੇ ਪੈਣਗੇ। ਕਹਿੰਦੇ ਉਹ ਨੌਜਵਾਨ ਲੜਕੇ ਨੇ ਕਿਹਾ ਵੀ ਠੀਕ ਹੈ ਸੰਤ ਜੀ, ਜੇਕਰ ਤੁਸੀਂ ਮੈਨੂੰ ਸਵੇਰੇ ਜਲਦੀ ਨਹੀਂ ਉਠਾਓਗੇ ਤਾਂ ਮੈਂ ਬਾਕੀ ਦੇ ਤੁਹਾਡੇ ਦੱਸੇ ਹੋਏ ਕੰਮ ਕਰਨ ਦੀ ਕੋਸ਼ਿਸ਼ ਕਰ ਸਕਦਾ ਹਾਂ, ਪਰ ਸਵੇਰੇ ਜਲਦੀ ਉੱਠਣਾ ਮੇਰੇ ਵੱਸ ਦੀ ਗੱਲ ਨਹੀਂ ਆ। ਸੋ ਕਹਿੰਦੇ ਆਪਣੇ ਲੇਟ ਉੱਠਣ ਦੀ ਸ਼ਰਤ ਤੇ ਉਹ ਲੜਕਾ ਮਹਾਤਮਾ ਜੀ ਦੇ ਕੋਲ ਰਹਿਣ ਨੂੰ ਤਿਆਰ ਹੋ ਗਿਆ ਅਤੇ ਉਹ ਲੜਕੇ ਦੇ ਮਾਤਾ ਪਿਤਾ ਜੀ ਵੀ ਆਪਣੇ ਘਰ ਨੂੰ ਚਲੇ ਗਏ। ਕਹਿੰਦੇ ਅੱਜ ਪਹਿਲਾ ਦਿਨ ਸੀ, ਸ਼ਾਮ ਦਾ ਵੇਲਾ ਹੋਇਆ ਤਾਂ ਭੋਜਨ ਬਣ ਕੇ ਤਿਆਰ ਹੋ ਚੁੱਕਿਆ ਸੀ। ਮਹਾਤਮਾ ਜੀ ਨੇ ਸਭ ਨੂੰ ਆਵਾਜ਼ ਲਗਾਈ ਕਿ ਭੋਜਨ ਤਿਆਰ ਆ, ਸਾਰੇ ਛਕ ਲਓ। ਇਹ ਨੌਜਵਾਨ ਲੜਕੇ ਨੂੰ ਵੀ ਆਵਾਜ਼ ਲਗਾਈ। ਕਹਿੰਦੇ ਸਭ ਨੇ ਇੱਕੋ ਲਾਈਨ ਦੇ ਵਿੱਚ ਬੈਠ ਕੇ ਭੋਜਨ ਪ੍ਰਸ਼ਾਦਾ ਛਕਣਾ ਸ਼ੁਰੂ ਕਰ ਦਿੱਤਾ। ਸਭ ਨੇ ਆਪੋ ਆਪਣੀ ਮਰਜ਼ੀ ਦੇ ਮੁਤਾਬਕ ਭੋਜਨ ਪ੍ਰਸ਼ਾਦਾ ਛਕਿਆ ਅਤੇ ਭੋਜਨ ਛਕਣ ਤੋਂ ਪਹਿਲਾਂ ਸਭ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਇਹ ਨੌਜਵਾਨ ਲੜਕੇ ਨੇ ਕਦੇ ਵੀ ਨਾ ਤਾਂ ਪਰਮਾਤਮਾ ਦਾ ਨਾਮ ਜਪਿਆ ਸੀ, ਨਾ ਹੀ ਕਦੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਅੱਜ ਵੀ ਨਹੀਂ ਸੀ ਕਰਨਾ ਚਾਹੁੰਦਾ, ਪਰ ਸਭ ਦੀ ਦੇਖੋ ਦੇਖੀ ਇਹਨੇ ਵੀ ਹੱਥ ਜੋੜ ਲਏ। ਜਦੋਂ ਸਭ ਨੇ ਮਾਲਕ ਦਾ ਸ਼ੁਕਰਾਨਾ ਕਰਕੇ ਭੋਜਨ ਪ੍ਰਸ਼ਾਦਾ ਛਕਣਾ ਸ਼ੁਰੂ ਕੀਤਾ ਤਾਂ ਇਹਨੇ ਵੀ ਭੋਜਨ ਪ੍ਰਸ਼ਾਦਾ ਛਕਣਾ ਸ਼ੁਰੂ ਕਰ ਦਿੱਤਾ। ਕਹਿੰਦੇ ਸਾਰੇ ਹੀ ਨੌਜਵਾਨ ਲੜਕੇ ਅਤੇ ਸੰਤ ਮਹਾਤਮਾ ਜੀ ਭੋਜਨ ਪ੍ਰਸ਼ਾਦਾ ਛਕਣ ਤੋਂ ਬਾਅਦ ਇੱਧਰ ਉੱਧਰ ਟਹਿਲਣ ਲੱਗੇ। ਕਈ ਨੌਜਵਾਨ ਲੜਕੇ ਕੁਝ ਦੂਰ ਸੈਰ ਨੂੰ ਨਿਕਲ ਗਏ। ਕਹਿੰਦੇ ਇਹ ਲੜਕਾ ਵੀ ਸੰਤ ਮਹਾਤਮਾ ਜੀ ਦੇ ਨਾਲ ਨਾਲ ਇੱਧਰ ਉੱਧਰ ਟਹਿਲਣ ਲੱਗਾ। ਸੰਤ ਮਹਾਤਮਾ ਜੀ ਨੇ ਇਹ ਲੜਕੇ ਨੂੰ ਕੁਝ ਗੱਲਾਂ ਸਮਝਾਉਣੀਆਂ ਸ਼ੁਰੂ ਕੀਤੀਆਂ। ਦੱਸਿਆ ਕਿ ਪੁੱਤਰ, ਮੈਂ ਜਾਣਦਾ ਹਾਂ ਕਿ ਤੂੰ ਸਵੇਰੇ ਲੇਟ ਉੱਠਦਾ ਹੈ, ਇਸ ਕਰਕੇ ਤੂੰ ਰਾਤ ਨੂੰ ਲੇਟ ਹੀ ਸੌਂਦਾ ਹੋਵੇਂਗਾ, ਪਰ ਇੱਥੋਂ ਦੇ ਜੋ ਵੀ ਵਿਦਿਆਰਥੀ ਆ ਇਹ ਸਭ ਜਲਦੀ ਸੌਣ ਦੇ ਆਦੀ ਆ, ਕਿਉਂਕਿ ਇਹਨਾਂ ਨੇ ਸਵੇਰੇ ਜਲਦੀ ਉੱਠਣਾ ਹੁੰਦਾ ਹੈ। ਹੁਣ ਇਹ ਸਾਰੇ ਸੈਰ ਤੇ ਗਏ ਨੇ, ਇਹਨਾਂ ਨੇ ਸੈਰ ਤੋਂ ਆਉਂਦਿਆਂ ਸਾਰ ਸਭ ਨੇ ਆਪੋ ਆਪਣੇ ਬਿਸਤਰ ਤੇ ਆ ਜਾਣਾ ਹੈ। ਕੁਝ ਦੇਰ ਇਹ ਪਰਮਾਤਮਾ ਦਾ ਨਾਮ ਜਪਣਗੇ ਅਤੇ ਨਾਮ ਜਪਣ ਤੋਂ ਬਾਅਦ ਤੁਰੰਤ ਹੀ ਇਹਨਾਂ ਨੇ ਸੌਂ ਜਾਣਾ ਹੈ। ਅਤੇ ਮੈਂ ਚਾਹੁੰਦਾ ਹਾਂ ਕਿ ਤੂੰ ਵੀ ਇਹ ਸੈਰ ਤੋਂ ਬਾਅਦ ਆਪਣੇ ਬਿਸਤਰ ਤੇ ਚਲਿਆ ਜਾਵੇਂ। ਉਹ ਨੌਜਵਾਨ ਲੜਕੇ ਨੇ ਕਿਹਾ ਵੀ ਬਾਬਾ ਜੀ, ਮੈਨੂੰ ਤਾਂ ਇੰਨੀ ਛੇਤੀ ਨੀਂਦ ਨਹੀਂ ਆਉਂਦੀ, ਫਿਰ ਮੈਂ ਬਿਸਤਰ ਤੇ ਜਾ ਕੇ ਕੀ ਕਰਾਂਗਾ? ਤਾਂ ਮਹਾਤਮਾ ਜੀ ਨੇ ਕਿਹਾ ਵੀ ਪੁੱਤਰ, ਮੈਨੂੰ ਪਤਾ ਹੈ ਕਿ ਤੈਨੂੰ ਇੰਨੀ ਛੇਤੀ ਨੀਂਦ ਨਹੀਂ ਆਵੇਗੀ, ਪਰ ਜੇਕਰ ਤੂੰ ਇਸ ਤਰ੍ਹਾਂ ਇੱਧਰ ਉੱਧਰ ਟਹਿਲਦਾ ਰਿਹਾ ਤੇ ਤੇਰੇ ਕਦਮਾਂ ਦੀ ਆਵਾਜ਼ ਦੇ ਨਾਲ ਉਹਨਾਂ ਸਭ ਦੀ ਨੀਂਦ ਖੁੱਲ ਸਕਦੀ ਆ। ਇਸ ਕਰਕੇ ਪੁੱਤਰ, ਮੈਂ ਨਹੀਂ ਚਾਹੁੰਦਾ ਕਿ ਕਿਸੇ ਦੇ ਵੀ ਕਾਰਨ ਉਹਨਾਂ ਦੀ ਨੀਂਦ ਖਰਾਬ ਹੋਵੇ, ਕਿਉਂਕਿ ਤੰਦਰੁਸਤ ਨਰੋਏ ਸਰੀਰ ਦੇ ਲਈ ਪੂਰੀ ਸੋਹਣੀ ਅਤੇ ਗੂੜ੍ਹੀ ਨੀਂਦ ਦਾ ਆਉਣਾ ਵੀ ਜ਼ਰੂਰੀ ਆ। ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਤੂੰ ਵੀ ਸਮੇਂ ਸਿਰ ਆਪਣੇ ਬਿਸਤਰ ਤੇ ਚਲਿਆ ਜਾ, ਜਾ ਕੇ ਸੌਣ ਦੀ ਕੋਸ਼ਿਸ਼ ਕਰ। ਜੇਕਰ ਨੀਂਦ ਨਹੀਂ ਆ ਰਹੀ ਤਾਂ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪ ਲੈ। ਇਹ ਨੌਜਵਾਨ ਲੜਕੇ ਵੀ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਜਪਣਗੇ। ਉਹ ਨੌਜਵਾਨ ਲੜਕੇ ਨੇ ਕਿਹਾ, ਮਹਾਤਮਾ ਜੀ, ਮੇਰੇ ਮਨ ਦੇ ਵਿੱਚ ਇੱਕ ਸਵਾਲ ਆ, ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਪੁੱਛਾਂ। ਮਹਾਤਮਾ ਜੀ ਨੇ ਕਿਹਾ ਵੀ ਪੁੱਤਰ, ਜ਼ਰੂਰ ਪੁੱਛ। ਉਹ ਨੌਜਵਾਨ ਲੜਕੇ ਨੇ ਕਿਹਾ ਕਿ ਮਹਾਤਮਾ ਜੀ, ਤੁਸੀਂ ਸਵੇਰੇ ਸ਼ਾਮ ਪਰਮਾਤਮਾ ਦਾ ਨਾਮ ਜਪਣ ਤੇ ਇੰਨਾ ਜ਼ੋਰ ਕਿਉਂ ਦਿੰਦੇ ਹੋ? ਖਾਣਾ ਖਾਣ ਵੇਲੇ ਵੀ ਪਰਮਾਤਮਾ ਦਾ ਨਾਮ ਜਪਿਆ, ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਸਵੇਰੇ ਸ਼ਾਮ ਵੀ ਤੁਸੀਂ ਨਾਮ ਜਪਣ ਨੂੰ ਕਹਿੰਦੇ ਹੋ, ਪਰਮਾਤਮਾ ਦਾ ਨਾਮ ਜਪਣਾ ਇੰਨਾ ਜ਼ਰੂਰੀ ਕਿਉਂ ਆ? ਤਾਂ ਕਹਿੰਦੇ ਸੰਤ ਮਹਾਤਮਾ ਜੀ ਨੇ ਕਿਹਾ, ਪੁੱਤਰ, ਜਦੋਂ ਆਪਾਂ ਕਿਸੇ ਨੂੰ ਯਾਦ ਕਰਦੇ ਹਾਂ ਤਾਂ ਸਾਡੇ ਮਨ ਦੀਆਂ ਤਾਰਾਂ ਉਹਦੇ ਨਾਲ ਜੁੜ ਜਾਂਦੀਆਂ ਨੇ। ਜਿਵੇਂ ਤੂੰ ਆਪਣੇ ਜੀਵਨ ਦੇ ਵਿੱਚ ਵੀ ਇਹ ਗੱਲ ਨੋਟ ਕੀਤੀ ਹੋਵੇਗੀ ਜਦੋਂ ਤੂੰ ਕਦੇ ਵੀ ਕਿਸੇ ਨੂੰ ਸੱਚੇ ਮਨੋਂ ਯਾਦ ਕੀਤਾ ਹੋਵੇਗਾ ਤਾਂ ਜਾਂ ਤਾਂ ਉਹ ਇਨਸਾਨ ਤੇਰੇ ਸਾਹਮਣੇ ਆ ਜਾਵੇਗਾ, ਜਾਂ ਫਿਰ ਉਹ ਇਨਸਾਨ ਤੈਨੂੰ ਜਦੋਂ ਵੀ ਮਿਲੇਗਾ ਉਹ ਜ਼ਰੂਰ ਕਹੇਗਾ ਕਿ ਇੱਕ ਦਿਨ ਮੈਨੂੰ ਤੇਰੀ ਬਹੁਤ ਯਾਦ ਆਈ। ਜ਼ਿਆਦਾ ਦੂਰ ਨਾ ਜਾਓ, ਆਪਣੇ ਮਾਤਾ ਪਿਤਾ ਬਾਰੇ ਸੋਚ। ਕਈ ਵਾਰ ਮਾਂ ਤੁਹਾਡਾ ਚਿਹਰਾ ਦੇਖ ਕੇ ਤੁਹਾਡੇ ਮਨ ਨੂੰ ਪੜ੍ਹ ਲੈਂਦੀ ਆ, ਤੁਹਾਡੀ ਆਵਾਜ਼ ਸੁਣ ਕੇ ਤੁਹਾਡੇ ਮਨ ਨੂੰ ਪੜ੍ਹ ਲੈਂਦੀ ਆ। ਤੁਸੀਂ ਉਹਨੂੰ ਯਾਦ ਕਰਦੇ ਹੋਵੋ ਤਾਂ ਉਹਦੇ ਮਨ ਨੂੰ ਖਿੱਚ ਪੈਂਦੀ ਆ। ਕਿਉਂ? ਕਿਉਂਕਿ ਆਪਾਂ ਜਦੋਂ ਕਿਸੇ ਨੂੰ ਸੱਚੇ ਮਨੋਂ ਯਾਦ ਕਰਦੇ ਹਾਂ ਤਾਂ ਸਾਡੇ ਮਨ ਦੀਆਂ ਤਾਰਾਂ ਉਹਦੇ ਨਾਲ ਜੁੜ ਜਾਂਦੀਆਂ ਨੇ। ਇਸ ਕਰਕੇ ਆਪਾਂ ਆਪਣੇ ਪਰਮ ਪਿਤਾ ਪਰਮਾਤਮਾ ਨੂੰ ਸਵੇਰੇ ਸ਼ਾਮ ਯਾਦ ਕਰਦੇ ਹਾਂ ਤਾਂ ਜੋ ਸਾਡੇ ਮਨ ਦੀਆਂ ਤਾਰਾਂ ਉਹ ਪਰਮ ਪਿਤਾ ਪਰਮਾਤਮਾ ਦੇ ਨਾਲ ਜੁੜ ਜਾਣ, ਕਿਉਂਕਿ ਉਹ ਪਰਮ ਪਿਤਾ ਪਰਮਾਤਮਾ ਸਾਡੇ ਅਸਲ ਮਾਤਾ ਪਿਤਾ ਨੇ। ਆਪਾਂ ਸਭ ਉਹ ਮਾਲਕ ਦੇ ਬੱਚੇ ਹਾਂ ਅਤੇ ਉਹ ਮਾਲਕ ਸਭ ਤੋਂ ਸ਼ਕਤੀਸ਼ਾਲੀ ਆ, ਸਭ ਕੁਝ ਉਹਦੇ ਹੱਥ ਵੱਸ ਆ, ਉਹ ਪਰਮਾਤਮਾ ਤੋਂ ਉੱਪਰ ਕੋਈ ਨਹੀਂ ਆ। ਇਸ ਕਰਕੇ ਉਸ ਸੁਪਰੀਮ ਤਾਕਤ ਦੇ ਨਾਲ ਆਪਣੀਆਂ ਤਾਰਾਂ ਜੋੜਨ ਦੇ ਲਈ, ਆਪਣਾ ਕਨੈਕਸ਼ਨ ਕਨੈਕਟ ਕਰਨ ਦੇ ਲਈ ਆਪਾਂ ਉਹਨਾਂ ਦਾ ਨਾਮ ਜਪਦੇ ਹਾਂ। ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਤੂੰ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਜਪ ਕੇ ਸੌਂ ਅਤੇ ਸਵੇਰੇ ਜਦੋਂ ਉੱਠਣਾ ਹੈ, ਜਦੋਂ ਵੀ ਉੱਠੇਗਾ, ਜਿੰਨਾ ਮਰਜ਼ੀ ਲੇਟ ਉੱਠ ਲਵੇਂ, ਪਰ ਉੱਠਦਿਆਂ ਸਾਰ ਪਹਿਲਾਂ ਪਰਮਾਤਮਾ ਦਾ ਨਾਮ ਯਾਦ ਕਰੀਂ, ਕਿਉਂਕਿ ਜਦੋਂ ਤੂੰ ਸਵੇਰੇ ਉੱਠਦਿਆਂ ਸਾਰ ਉਹ ਮਾਲਕ ਨੂੰ ਯਾਦ ਕਰੇਗਾ ਤਾਂ ਸਵੇਰੇ ਉੱਠਦਿਆਂ ਸਾਰ ਹੀ ਤੇਰਾ ਮਨ ਉਹ ਪਰਮਾਤਮਾ ਦੇ ਨਾਲ ਜੁੜ ਜਾਵੇਗਾ। ਤੇ ਤੇਰਾ ਮਨ ਜਦੋਂ ਉਹ ਪਰਮਾਤਮਾ ਦੇ ਨਾਲ ਜੁੜ ਗਿਆ ਤਾਂ ਫਿਰ ਤੈਨੂੰ ਕੁਝ ਵੀ ਮੂੰਹੋਂ ਬੋਲ ਕੇ ਪਰਮਾਤਮਾ ਨੂੰ ਦੱਸਣਾ ਨਹੀਂ ਪੈਣਾ, ਉਹ ਅੰਤਰਜਾਮੀ ਪਾਤਸ਼ਾਹ ਤੇਰੇ ਦਿਲ ਦਾ ਸਾਰਾ ਹਾਲ ਜਾਣ ਲੈਣਗੇ, ਤੇਰੇ ਮਨ ਦੀ ਜੋ ਵੀ ਉਦਾਸੀ ਆ, ਪਰੇਸ਼ਾਨੀ ਆ, ਫਿਕਰ ਆ, ਸਾਰੀ ਦੂਰ ਕਰ ਦੇਣਗੇ। ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਸਾਡੇ ਅੰਦਰ ਇੱਕ ਪਾਵਰ, ਇੱਕ ਤਾਕਤ ਭਰ ਜਾਂਦੀ ਆ। ਸੋ ਇਸ ਕਰਕੇ ਜਦੋਂ ਵੀ ਉੱਠੇਗਾ ਨਾ, ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਹੀ ਜਪਣਾ ਹੈ। ਫਿਰ ਉਸ ਤੋਂ ਬਾਅਦ ਪਰਮਾਤਮਾ ਦਾ ਸ਼ੁਕਰਾਨਾ ਕਰੀਂ ਬੀਤੀ ਸੋਹਣੀ ਰਾਤ ਦੇ ਲਈ। ਇੰਨਾ ਕਹਿ ਕੇ ਮਹਾਤਮਾ ਜੀ ਨੇ ਕਿਹਾ ਵੀ ਪੁੱਤਰ, ਹੁਣ ਬਹੁਤ ਦੇਰ ਹੋ ਰਹੀ ਆ, ਬਾਕੀ ਦਾ ਉਪਦੇਸ਼ ਤੈਨੂੰ ਕੱਲ੍ਹ ਨੂੰ ਦਵਾਂਗੀ, ਹੁਣ ਤੂੰ ਜਲਦੀ ਦੇ ਨਾਲ ਆਪਣੇ ਬਿਸਤਰ ਤੇ ਚਲਿਆ ਜਾ, ਜਾ ਕੇ ਸੌਣ ਦੀ ਕੋਸ਼ਿਸ਼ ਕਰ। ਕਹਿੰਦੇ ਉਹ ਲੜਕਾ ਆਪਣੇ ਬਿਸਤਰ ਤੇ ਚਲਿਆ ਗਿਆ, ਪਰ ਉਹਨੂੰ ਨੀਂਦ ਨਹੀਂ ਸੀ ਆ ਰਹੀ ਅਤੇ ਨਾ ਹੀ ਉਹਦਾ ਮਨ ਪਰਮਾਤਮਾ ਦੇ ਨਾਮ ਦੇ ਵਿੱਚ ਲੱਗ ਰਿਹਾ ਸੀ, ਕਿਉਂਕਿ ਉਹਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਸਨ, ਕਈ ਤਰ੍ਹਾਂ ਦੇ ਵਿਚਾਰ ਚੱਲ ਰਹੇ ਸਨ। ਇਸੇ ਤਰ੍ਹਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਬਾਰੇ ਸੋਚਦਾ ਹੋਇਆ ਆਪਣੇ ਸਮੇਂ ਦੇ ਅਨੁਸਾਰ ਹੀ ਸੁੱਤਾ ਅਤੇ ਹਰ ਰੋਜ਼ ਦੀ ਤਰ੍ਹਾਂ ਸਵੇਰੇ ਸਵੇਰ ਬਹੁਤ ਲੇਟ ਉੱਠਿਆ। ਪਰ ਉੱਠਦਿਆਂ ਸਾਰ ਉਹਨੂੰ ਯਾਦ ਆ ਗਿਆ ਕਿ ਮਹਾਤਮਾ ਜੀ ਨੇ ਕਿਹਾ ਸੀ ਕਿ ਸਭ ਤੋਂ ਪਹਿਲਾਂ ਪਰਮਾਤਮਾ ਨੂੰ ਯਾਦ ਕਰਨਾ ਹੈ। ਸੋ ਉਹਨੇ ਆਪਣਾ ਬਿਸਤਰ ਛੱਡਣ ਤੋਂ ਪਹਿਲਾਂ ਕੁਝ ਦੇਰ ਪਰਮਾਤਮਾ ਦਾ ਨਾਮ ਲਿਆ, ਬੀਤੀ ਸੋਹਣੀ ਰਾਤ ਦੇ ਲਈ ਮਾਲਕ ਦਾ ਸ਼ੁਕਰਾਨਾ ਕੀਤਾ, ਫਿਰ ਬਿਸਤਰ ਤੋਂ ਪੈਰ ਥੱਲੇ ਲਾਇਆ। ਉਨੀ ਦੇਰ ਮਹਾਤਮਾ ਜੀ ਆ ਗਏ ਅਤੇ ਮਹਾਤਮਾ ਜੀ ਨੇ ਕਿਹਾ ਵੀ ਹੁਣ ਪੁੱਤਰ ਕੁਝ ਦੇਰ ਤੂੰ ਸੈਰ ਕਰ ਲਾ, ਫਿਰ ਇਸ਼ਨਾਨ ਕਰਨ ਤੋਂ ਬਾਅਦ ਸਾਡੇ ਕੋਲ ਆਵੀਂ, ਜੋ ਵੀ ਤੇਰੇ ਮਨ ਦੇ ਸਵਾਲ ਨੇ, ਸ਼ੰਕੇ ਨੇ, ਉਹ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਕਹਿੰਦੇ ਉਹ ਨੌਜਵਾਨ ਲੜਕੇ ਨੇ ਇਸੇ ਤਰ੍ਹਾਂ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਮਹਾਤਮਾ ਜੀ ਦੇ ਕੋਲ ਗਿਆ ਅਤੇ ਜੋ ਵੀ ਉਹਦੇ ਮਨ ਦੇ ਸਵਾਲ ਸਨ, ਉਹਨੇ ਬੀਤੀ ਰਾਤ ਬਾਰੇ ਪੁੱਛਿਆ ਕਿ ਮਹਾਤਮਾ ਜੀ, ਤੁਸੀਂ ਇੰਨਾ ਜਲਦੀ ਕਿਉਂ ਸੌਂ ਜਾਂਦੇ ਹੋ ਅਤੇ ਰਾਤ ਇੰਨਾ ਥੋੜ੍ਹਾ ਥੋੜ੍ਹਾ ਭੋਜਨ ਕਿਉਂ ਛਕਿਆ? ਤਾਂ ਮਹਾਤਮਾ ਜੀ ਨੇ ਦੱਸਿਆ ਕਿ ਪੁੱਤਰ, ਜੇ ਸਵੇਰੇ ਜਲਦੀ ਉੱਠਣਾ ਹੈ ਤਾਂ ਸਾਨੂੰ ਰਾਤ ਨੂੰ ਜਲਦੀ ਸੌਣਾ ਪਵੇਗਾ। ਸਭ ਲੋਕ ਸਵੇਰੇ ਜਲਦੀ ਉੱਠਣ ਤੇ ਜ਼ੋਰ ਦਿੰਦੇ ਆ, ਪਰ ਉਹ ਇਹ ਨਹੀਂ ਜਾਣਦੇ ਕਿ ਸਵੇਰੇ ਜਲਦੀ ਤਾਂ ਹੀ ਉੱਠਿਆ ਜਾਂਦਾ ਹੈ ਜੇ ਅਸੀਂ ਬੀਤੀ ਰਾਤ ਵੱਲ ਧਿਆਨ ਦੇਈਏ। ਮਤਲਬ ਜੇ ਸਵੇਰੇ ਜਲਦੀ ਉੱਠਣਾ ਹੈ ਤਾਂ ਫਿਰ ਸਾਨੂੰ ਆਪਣੀਆਂ ਰਾਤ ਦੀਆਂ ਆਦਤਾਂ ਦੇ ਵਿੱਚ ਬਦਲਾਵ ਕਰਨਾ ਪੈਣਾ ਹੈ, ਜਿਵੇਂ ਕਿ ਰਾਤ ਨੂੰ ਸਮੇਂ ਸਿਰ ਸੌਣਾ, ਜਲਦੀ ਸੌਣਾ, ਤਾਂ ਹੀ ਸਵੇਰੇ ਜਲਦੀ ਉੱਠਾਂਗੇ। ਕਿਉਂਕਿ ਸੰਗਤ ਜੀ, ਸਾਡੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਨੀਂਦ ਵੀ ਪੂਰੀ ਚਾਹੀਦੀ ਆ। ਤਾਂ ਨੀਂਦ ਤਾਂ ਹੀ ਪੂਰੀ ਹੋਵੇਗੀ ਨਾ ਜੇ ਆਪਾਂ ਰਾਤ ਨੂੰ ਜਲਦੀ ਸਮੇਂ ਸਿਰ ਸੌਂ ਜਾਵਾਂਗੇ। ਉਸ ਤੋਂ ਬਾਅਦ ਰਾਤ ਨੂੰ ਸਾਦਾ ਭੋਜਨ ਛਕਣਾ ਅਤੇ ਥੋੜ੍ਹੀ ਜਿਹੀ ਭੁੱਖ ਰੱਖ ਕੇ ਛਕਣਾ, ਕਿਉਂਕਿ ਜਦੋਂ ਆਪਾਂ ਪੇਟ ਭਰ ਕੇ ਭੋਜਨ ਛਕਦੇ ਹਾਂ ਤਾਂ ਕਈ ਵਾਰ ਰਾਤ ਨੂੰ ਬੇਚੈਨੀ ਲੱਗੀ ਰਹਿੰਦੀ ਆ, ਕਿਉਂਕਿ ਬੇਲੋੜਾ ਤੇ ਤਲਿਆ ਹੋਇਆ ਜਾਂ ਜ਼ਿਆਦਾ ਭੋਜਨ ਖਾ ਕੇ ਉਹਨੂੰ ਪਚਣ ਦੇ ਵਿੱਚ ਵੀ ਸਮਾਂ ਜ਼ਿਆਦਾ ਲੱਗਦਾ ਹੈ ਤੇ ਸਾਦਾ ਭੋਜਨ ਜਲਦੀ ਪਚ ਜਾਂਦਾ ਹੈ। ਸੋ ਸਾਨੂੰ ਫਿਰ ਰਾਤ ਨੂੰ ਕੋਈ ਬੇਚੈਨੀ ਨਹੀਂ ਹੁੰਦੀ, ਰਾਤ ਨੂੰ ਸੋਹਣੀ ਗੂੜ੍ਹੀ ਨੀਂਦ ਆ ਜਾਂਦੀ ਆ ਅਤੇ ਫਿਰ ਅਸੀਂ ਸਵੇਰੇ ਜਲਦੀ ਉੱਠ ਪਾਉਂਦੇ ਹਾਂ। ਰਾਤ ਨੂੰ ਪਰਮਾਤਮਾ ਦਾ ਨਾਮ ਜਪਣ ਦੇ ਵੀ ਬਹੁਤ ਫਾਇਦੇ ਆ, ਕਿਉਂਕਿ ਰਾਤ ਨੂੰ ਜੋ ਚੀਜ਼ਾਂ ਅਸੀਂ ਸੋਚਦੇ ਹੋਏ ਸੌਂਦੇ ਹਾਂ ਉਹ ਪੂਰੀ ਰਾਤ ਸਾਡੇ ਮਨ ਦੇ ਵਿੱਚ ਚੱਲਦੀਆਂ ਨੇ, ਸਾਡੇ ਮਨ ਨੂੰ ਪ੍ਰਭਾਵਿਤ ਕਰਦੀਆਂ ਨੇ। ਜੇ ਅਸੀਂ ਪਰਮਾਤਮਾ ਦਾ ਨਾਮ ਜਪਦੇ ਹੋਏ ਸੌਵਾਂਗੇ ਤਾਂ ਸਾਡਾ ਮਨ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਰਹੇਗਾ, ਸਾਡਾ ਮਨ ਤਾਕਤਵਰ ਹੋਵੇਗਾ, ਸਾਡਾ ਮਨ ਖੁਸ਼ ਰਹੇਗਾ। ਪਰ ਜਦੋਂ ਅਸੀਂ ਕਈ ਤਰ੍ਹਾਂ ਦੇ ਬੋਝ ਚਿੰਤਾਵਾਂ ਬਾਰੇ ਸੋਚਦੇ ਸੋਚਦੇ ਸੌਂਦੇ ਹਾਂ ਜਾਂ ਕਈ ਤਰ੍ਹਾਂ ਦੀਆਂ ਭਵਿੱਖ ਦੀਆਂ ਯੋਜਨਾਵਾਂ ਦੇ ਬਾਰੇ ਸੋਚਦੇ ਹੋਏ ਸੌਂਦੇ ਹਾਂ, ਤਾਂ ਫਿਰ ਉਹ ਬੋਝ ਚਿੰਤਾ ਸਾਡੇ ਮਨ ਦੇ ਵਿੱਚ ਚੱਲਦੀ ਰਹਿੰਦੀ ਹੈ, ਸਾਡੇ ਮਨ ਨੂੰ ਪ੍ਰਭਾਵਿਤ ਕਰਦੀ ਹੈ। ਇਸ ਕਰਕੇ ਸਹੀ ਤਰੀਕਾ ਇਹ ਹੈ ਕਿ ਰਾਤ ਨੂੰ ਸੌਣ ਲੱਗਿਆਂ ਆਪਣੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਸੋਈਏ, ਆਪਣੇ ਮਨ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਕੇ ਸੋਈਏ, ਤਾਂ ਸਵੇਰੇ ਉੱਠਣ ਦੇ ਵਿੱਚ ਬਹੁਤ ਆਸਾਨੀ ਹੁੰਦੀ ਆ। ਮਹਾਤਮਾ ਜੀ ਨੇ ਉਹ ਨੌਜਵਾਨ ਲੜਕੇ ਨੂੰ ਸਮਝਾਇਆ ਕਿ ਪੁੱਤਰ, ਜੇਕਰ ਤੂੰ ਇਹ ਸਾਰੀਆਂ ਆਦਤਾਂ ਅਪਣਾ ਲਵੇਂਗਾ ਤਾਂ ਤੈਨੂੰ ਸਵੇਰੇ ਜਲਦੀ ਉੱਠਣ ਦੇ ਲਈ ਕੋਈ ਕੋਸ਼ਿਸ਼ ਨਹੀਂ ਕਰਨੀ ਪੈਣੀ, ਤੈਨੂੰ ਆਪਣੇ ਆਪ ਹੀ ਜਾਗ ਆ ਜਾਣੀ ਆ ਅਤੇ ਇਹ ਅਭਿਆਸ ਤੈਨੂੰ ਰੋਜ਼-ਰੋਜ਼ ਕਰਨਾ ਪੈਣਾ ਹੈ। ਇਹ ਨਹੀਂ ਆ ਵੀ ਇੱਕ ਦੋ ਦਿਨ ਕਰਨ ਦੇ ਨਾਲ ਤੇਰਾ ਜੀਵਨ ਬਦਲ ਜਾਵੇਗਾ, ਨਾ, ਇਹ ਅਭਿਆਸ ਤੈਨੂੰ ਰੋਜ਼-ਰੋਜ਼ ਕਰਨਾ ਪੈਣਾ ਹੈ, ਫਿਰ ਇਹ ਆਪਣੇ ਆਪ ਹੀ ਤੇਰੇ ਚੇਤੇ ਦਾ ਅੰਗ ਬਣ ਜਾਵੇਗਾ। ਸੋ ਸੰਗਤ ਜੀ, ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਲੇਟ ਉੱਠਣ ਵਾਲੇ ਭੈਣ ਭਰਾ ਨਿਰਾਸ਼ ਨਾ ਹੋਣ। ਜੇਕਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਤੁਹਾਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਤਾਂ ਪਹਿਲਾ ਕੰਮ ਤਾਂ ਇਹ ਕਰਨਾ ਹੈ ਕਿ ਜਦੋਂ ਵੀ ਉੱਠਦੇ ਹੋ ਉਦੋਂ ਪਰਮਾਤਮਾ ਦਾ ਨਾਮ ਲਓ, ਪਰਮਾਤਮਾ ਦਾ ਸ਼ੁਕਰਾਨਾ ਕਰੋ। ਪਰਮਾਤਮਾ ਦਾ ਨਾਮ ਜਪਣ ਦੇ ਨਾਲ, ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਨਾਲ ਸਾਡਾ ਮਨ ਸ਼ਾਂਤ ਹੁੰਦਾ ਹੈ, ਸਾਡੇ ਮਨ ਦਾ ਕਾਹਲਾਪਨ ਦੂਰ ਹੁੰਦਾ ਹੈ ਅਤੇ ਅਸੀਂ ਉਹ ਪਰਮ ਪਿਤਾ ਪਰਮਾਤਮਾ ਸਰਵ ਸ਼ਕਤੀਸ਼ਾਲੀ ਤਾਕਤ ਦੇ ਨਾਲ ਜੁੜ ਜਾਂਦੇ ਹਾਂ। ਫਿਰ ਪੂਰਾ ਦਿਨ ਸਾਡਾ ਬਹੁਤ ਸੋਹਣਾ ਲੰਘਦਾ ਹੈ, ਕਿਉਂਕਿ ਸਾਡੇ ਦਿਨ ਦੀ ਸ਼ੁਰੂਆਤ ਸਾਡੇ ਲਈ ਬਹੁਤ ਮਾਇਨੇ ਰੱਖਦੀ ਆ। ਜਿਵੇਂ ਦੀ ਸਾਡੇ ਦਿਨ ਦੀ ਸ਼ੁਰੂਆਤ ਹੋਵੇਗੀ, ਬਾਕੀ ਦਾ ਦਿਨ ਵੀ ਉਦਾਂ ਦਾ ਹੀ ਬੀਤੇਗਾ। ਤੇ ਜੇਕਰ ਅਸੀਂ ਸਵੇਰੇ ਉੱਠਦਿਆਂ ਸਾਰ ਹੀ ਕਾਹਲੇ ਪੈ ਗਏ, ਗੁੱਸੇ ਦੇ ਵਿੱਚ ਆ ਗਏ, ਤੇ ਫਿਰ ਪੂਰਾ ਦਿਨ ਵੀ ਇਸੇ ਤਰ੍ਹਾਂ ਬੀਤ ਜਾਂਦਾ ਹੈ। ਇਸ ਕਰਕੇ ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ, ਆਪਣੇ ਮਨ ਨੂੰ ਤਾਕਤ ਦੇ ਨਾਲ ਭਰਨਾ ਹੈ। ਮਾਲਕ ਦਾ ਜਪਿਆ ਹੋਇਆ ਨਾਮ, ਕੀਤਾ ਹੋਇਆ ਸ਼ੁਕਰਾਨਾ, ਇਹਦੀ ਤਾਕਤ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਰੋਟੀ ਖਾਣ ਵੇਲੇ ਸ਼ੁਕਰਾਨਾ ਕਰ ਲਓ, ਪਾਣੀ ਪੀਣ ਵੇਲੇ ਮਾਲਕ ਦਾ ਸ਼ੁਕਰਾਨਾ ਕਰੋ, ਕੋਈ ਚੀਜ਼ ਤੁਹਾਡੇ ਘਰ ਵਿੱਚ ਆਈ ਆ ਤਾਂ ਮਾਲਕ ਦਾ ਸ਼ੁਕਰਾਨਾ ਕਰੋ। ਜਿੰਨਾ ਸ਼ੁਕਰਾਨਾ ਕਰਦੇ ਜਾਵਾਂਗੇ, ਉਨੇ ਹੀ ਸਾਡੇ ਘਰ ਵਿੱਚ ਬਰਕਤ ਆਵੇਗੀ। ਜਿਵੇਂ ਜਿਵੇਂ ਪਰਮਾਤਮਾ ਦਾ ਨਾਮ ਜਪਾਂਗੇ, ਉਵੇਂ ਉਵੇਂ ਸਾਡਾ ਮਨ ਖੁਸ਼ ਹੋਵੇਗਾ। ਅਤੇ ਜਿਵੇਂ ਜਿਵੇਂ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ ਨਾ, ਪਰਮਾਤਮਾ ਦੇ ਨੇੜੇ ਹੁੰਦੇ ਜਾਂਦੇ ਹਾਂ। ਫਿਰ ਪਰਮ ਪਿਤਾ ਪਰਮਾਤਮਾ ਜੀ ਸਾਡੇ ਜੀਵਨ ਨੂੰ ਸੋਹਣਾ ਸੁਚੱਜਾ ਬਣਾਉਣ ਦੇ ਲਈ ਆਪਣੇ ਆਪ ਹੀ ਰਾਹ ਬਣਾ ਦਿੰਦੇ ਆ। ਜਿਹੜੇ ਭੈਣ ਭਰਾ ਕਹਿੰਦੇ ਆ ਨਾ ਵੀ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਤੁਸੀਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿਓ, ਪਰਮ ਪਿਤਾ ਪਰਮਾਤਮਾ ਜੀ ਨੇ ਆਪੇ ਹੀ ਅੰਮ੍ਰਿਤ ਵੇਲੇ ਉਠਾ ਲੈਣਾ ਹੈ। ਬਾਕੀ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਜ਼ਰੂਰ ਜਪਿਆ ਕਰੋ, ਬਹੁਤ ਫਰਕ ਪਵੇਗਾ। ਕਿਉਂਕਿ ਰਾਤ ਨੂੰ ਜਪਣਾ ਬਹੁਤ ਜ਼ਰੂਰੀ ਆ ਅਤੇ ਰਾਤ ਦਾ ਜਪਿਆ ਹੋਇਆ ਬਹੁਤ ਫਾਇਦੇਮੰਦ ਆ। ਰਾਤ ਨੂੰ ਵਾਹਿਗੁਰੂ ਵਾਹਿਗੁਰੂ ਕਰਦੇ ਸੋਵਾਂਗੇ ਤਾਂ ਪੂਰੀ ਰਾਤ ਸਾਡੇ ਮਨ ਅੰਦਰ ਵਾਹਿਗੁਰੂ ਜੀ ਦਾ ਨਾਮ ਚੱਲੇਗਾ, ਭਜਨ ਬੰਦਗੀ ਚੱਲੇਗੀ। ਸਵੇਰੇ ਉੱਠਦਿਆਂ ਸਾਰ ਵੀ ਉੱਥੋਂ ਹੀ ਕੰਮ ਸ਼ੁਰੂ ਹੋ ਜਾਣਾ ਹੈ ਤੇ ਰਾਤੋਂ ਰਾਤ ਸਾਡੀ ਕਿੰਨੀ ਭਜਨ ਬੰਦਗੀ ਜੁੜ ਗਈ, ਸਾਡਾ ਮਨ ਕਿੰਨਾ ਤੰਦਰੁਸਤ ਨਰੋਆ ਹੋ ਗਿਆ, ਕਿੰਨਾ ਤਾਕਤਵਰ ਬਣ ਗਿਆ, ਇਹ ਸਾਨੂੰ ਕੋਈ ਅੰਦਾਜ਼ਾ ਨਹੀਂ। ਰਾਤ ਦੇ ਜਪੇ ਹੋਏ ਦਾ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ, ਸਵੇਰੇ ਉੱਠਣ ਦੇ ਵਿੱਚ ਆਸਾਨੀ ਹੁੰਦੀ ਆ। ਰਾਤ ਦੀਆਂ ਕੁਝ ਆਦਤਾਂ ਬਦਲ ਕੇ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਆਸਾਨੀ ਦੇ ਨਾਲ ਉੱਠ ਸਕਦੇ ਹਾਂ। ਤੇ ਜਿਸ ਦਿਨ ਤੋਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਫਿਰ ਦੇਖਣਾ ਵਾਹਿਗੁਰੂ ਜੀ ਦੀ ਕਿਰਪਾ। ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਾਡਾ ਤਨ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿੰਦੇ ਆ, ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਪਾਵਰਫੁਲ ਵੇਲਾ ਹੈ, ਪਵਿੱਤਰ ਵੇਲਾ ਹੈ, ਸ਼ਾਂਤ ਵੇਲਾ ਹੈ, ਰੂਹਾਨੀਅਤ ਦੇ ਨਾਲ ਭਰਿਆ ਵੇਲਾ ਹੈ। ਇਸ ਵੇਲੇ ਦੇ ਵਿੱਚ ਉੱਠਣ ਕਰਕੇ ਹੀ ਮਨ ਨੂੰ ਬੜੀ ਖੁਸ਼ੀ ਮਿਲਦੀ ਆ ਅਤੇ ਸਵੇਰੇ ਉੱਠਣ ਕਰਕੇ ਅਸੀਂ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਵੀ ਵਧੀਆ ਤਰੀਕੇ ਦੇ ਨਾਲ ਸਹੀ ਸਮੇਂ ਤੇ ਕਰ ਪਾਉਂਦੇ ਹਾਂ। ਤੇ ਜਦੋਂ ਅਸੀਂ ਆਪਣੇ ਕੰਮਾਂ ਕਾਰਾਂ ਨੂੰ, ਆਪਣੀਆਂ ਜ਼ਿੰਮੇਵਾਰੀਆਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਨਿਭਾ ਲੈਂਦੇ ਹਾਂ, ਪੂਰੀਆਂ ਕਰ ਲੈਂਦੇ ਹਾਂ, ਉਦੋਂ ਵੀ ਸਾਡੇ ਮਨ ਨੂੰ ਬੜੀ ਖੁਸ਼ੀ ਮਿਲਦੀ ਆ। ਫਿਰ ਮਨ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਬੋਝ, ਚਿੰਤਾ ਨਹੀਂ ਰਹਿੰਦਾ। ਇਸ ਕਰਕੇ ਸਵੇਰੇ ਜਲਦੀ ਉੱਠਣਾ ਹੈ, ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ ਹੈ। ਤੇ ਜਿੰਨੀ ਦੇਰ ਤੱਕ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ, ਉਨੀ ਦੇਰ ਤੱਕ ਜਦੋਂ ਵੀ ਉੱਠਦੇ ਹੋ, ਉਦੋਂ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਦਾ ਸ਼ੁਕਰਾਨਾ ਕਰੋ ਅਤੇ ਇਸ਼ਨਾਨ ਜ਼ਰੂਰ ਕਰੋ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ਼ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।